ਅੱਜ ਆਪਾਂ ਗੱਲ ਕਰਾਂਗੇ ਗੰਗੂ ਬ੍ਰਾਹਮਣ ਦੀ, ਵੀ ਗੰਗੂ ਬ੍ਰਾਹਮਣ ਨੇ ਗੁਰੂ ਸਾਹਿਬ ਨਾਲ ਗਦਾਰੀ ਕੀਤੀ ਆ, ਸਾਹਿਬ ਛੋਟੇ ਸਾਹਿਬਜ਼ਾਦਿਆਂ ਨੂੰ ਫੜਾਇਆ, ਸਟੇਜਾਂ ਤੇ ਵੀ ਸੁਣਾਇਆ ਜਾਂਦਾ ਹੈਗਾ ਨਾ। ਕੀ ਗੰਗੂ ਮੁੱਕ ਗਏ? ਸਵਾਲ ਇਹ ਆ। ਕੀ ਉਦੋਂ ਬਾਅਦ ਗੰਗੂ ਮੁੱਕੇ ਆ? ਉਹ ਤਾਂ ਬ੍ਰਾਹਮਣ ਸੀ, ਕਹਿੰਦਾ ਗੰਗੂ ਬ੍ਰਾਹਮਣ ਸੀ। ਜਿਹੜੇ ਅੱਜ ਦੇ ਗੰਗੂ ਆ, ਕੌਣ ਆ? ਕਹਿੰਦੇ ਗੰਗੂ ਅੱਜ ਵੀ ਨੇ, ਭੇਸ ਵਟਾ ਕੇ ਆਏ ਨੇ, ਗੁਣ ਸਾਰੇ ਮਿਲਦੇ ਨੇ, ਪਰ ਹੋਰ ਕੁੱਖੋਂ ਆਏ ਨੇ। ਸਹੀ ਆ। ਉਹ ਤੁਹਾਡੇ ਨਾਲ ਵੀ ਰਹਿੰਦੇ ਨੇ, ਉਹ ਗੰਗੂ ਨਹੀਂ? ਤੇ ਜੜ੍ਹਾਂ ਵੀ ਤੁਹਾਡੀਆਂ ਵੱਢਦੇ ਨੇ, ਖਾਂਦੇ ਵੀ ਤੁਹਾਡੇ ਨਾਲ, ਗਦਾਰੀਆਂ ਵੀ ਤੁਹਾਡੇ ਨਾਲ ਕਰਦੇ ਨੇ। ਉਹ ਕੌਣ ਆ? ਗੰਗੂ ਤਾਂ ਉਹ ਵੀ ਨੇ ਨਾ, ਉਹਨਾਂ ਨੂੰ ਵੀ ਗੰਗੂ ਆਖੋ ਨਾ। ਜਿਹੜੇ ਗਦਾਰੀਆਂ ਕਰਦੇ ਨੇ, ਤੁਹਾਡੇ ਨਾਲ ਰਹਿ ਕੇ ਜਾਂਦੇ ਆ ਨਾ, ਨਾਲ ਖਾਂਦੇ ਆ, ਬਹਿੰਦੇ ਆ ਤੇ ਗਦਾਰੀਆਂ ਕਰਦੇ ਨੇ, ਉਹ ਵੀ ਗੰਗੂ ਹੀ ਆ, ਉਹ ਵੀ ਗੰਗੂ ਦੀ ਔਲਾਦ ਨੇ। ਇੱਕ ਗੰਗੂ ਨੂੰ ਕਦੇ ਨਾ ਫੜੋ, ਸਾਰੇ ਗੰਗੂਆਂ ਦੀ ਗੱਲ ਕਰੋ ਜੇ ਕਰਨੀ ਆ, ਪਰ ਕੁੱਖੋਂ ਹੋਰੋਂ ਆਏ ਨੇ। ਸਹੀ ਹੈ ਨਾ? ਅੱਜ ਵੀ ਨੇ ਗੰਗੂ, ਮਰੇ ਨਹੀਂ ਹੈਗੇ। ਧੰਨਵਾਦ ਜੀ।